ਦੇਖਿਆ, ਹਾਂ।
ਹੁਣ ਕਿਵੇਂ ਹਰਾ ਹੋ ਗਿਆ ਜੀ?
ਠੀਕ ਹੈ।
ਸਰ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਸ਼ੂਟ ਕਰਕੇ?
ਹੈ, ਸ਼ੂਟ ਤਾਂ ਵਧੀਆ ਲੱਗ ਰਿਹਾ, ਥੋੜੀ ਟੈਨਸ਼ਨ ਵੀ ਹੈ ਕਿਉਂਕਿ ਸਟੋਰੀ ਵੀ ਬਣਾਉਣੀ ਹੁੰਦੀ ਹੈ, ਕਿਰਦਾਰ ਵੀ ਕਰਨਾ। ਕਿਉਂ ਮੈਂਬਰ ਸਾਹਿਬ?
ਬਿਲਕੁਲ ਜੀ, ਬਿਲਕੁਲ।
ਰੈਡੀ ਜੀ।
ਬਾਜ ਤਾਂ ਉੱਧਰ ਹੈ। ਬੰਦਿਆਂ ਵਾਂਗੂ ਕਹਿੰਦਾ ਤੇਰੇ ਪਿਓ ਨੂੰ ਫੋਨ ਲਾ, ਉਹ ਤੋਂ ਨੰਬਰ ਲੈ।
ਹਾਂ, ਠੀਕ ਹੈ।
ਤੇਰੇ ਪਿਓ
ਪਿਓ ਕੋ ਕਿੱਥੇ ਆ? ਪਿਓ ਤਾਂ ਉਹਦੇ ਵੀ ਤੈਨੂੰ ਕਹਿੰਦਾ ਸੀ ਚੱਲ ਫਿਰ ਆਪਣੇ ਕਿਸੇ ਰਿਸ਼ਤੇਦਾਰ ਤੋਂ ਲੈ।
ਹਾਂ, ਜਿੱਥੋਂ ਮਰਜ਼ੀ ਲੈ।
ਰਿਸ਼ਤੇਦਾਰ ਜੇ ਹੋਊ ਤਾਂ ਨੰਬਰ ਤਾਂ, ਜੇ ਤੇਰਾ ਮਾਮੇ ਦਾ ਮੁੰਡਾ ਹੋਊ।
ਹੋਊ।
ਮੇਰਾ ਸਾਲਾ ਸਰਪੰਚ ਹੀ।
ਸਰਪੰਚ ਸੀ।
ਚੱਲ ਐ ਪਕਾਈ ਨਾ ਮਾਰ, ਕੋਈ ਨਹੀਂ, ਮੈਂ ਮਾਸੀ ਨੂੰ ਪੁੱਛ ਲਾਂਗੀ ਫੋਨ ਕਰਕੇ।
ਉਹ ਕਹਿ ਦੂਗਾ ਵੀ ਹੈ ਨਹੀਂ, ਦੇਖ ਹੈ ਨਹੀਂ ਨਾ, ਹੈ ਨਹੀਂ, ਮੈਨੂੰ ਪਤਾ।
ਬੇ ਬਕਵਾਸ ਨਾ ਕਰ, ਗਾਹਾਂ ਮਾਸੀ ਨਾਲ ਵੀ ਕਦੇ ਉਹ ਮਿਲਿਆ ਵਰਤਿਆ ਨਹੀਂ।
ਤੇਰੇ ਮਾਮੇ ਦਾ ਮੁੰਡਾ ਹੈ ਹੀ ਨਹੀਂ ਉਹ। ਤੂੰ ਤਾਂ ਪਹਿਲਾਂ ਤੁਸੀਂ ਸਰਪੰਚ ਨਾਲ, ਸਰਪੰਚ ਦੇ ਭਾਈ ਨੂੰ ਕਹਿੰਦੇ ਉਹ ਨਹੀਂ ਹੈਗਾ, ਉਹ ਕਿਵੇਂ ਹਰਾ ਹੋ ਗਿਆ?
ਹਾਂ।
ਇਹੀ ਦਾ ਸਾਲਾ ਚੱਕਰ ਆ, ਬੁਲਾ ਤੇਰੇ ਮਾਮੇ ਤਿੰਨੇ ਨੂੰ ਇਕੱਠ- ਤਿੰਨਾਂ ਨੂੰ ਇਕੱਠੇ ਕਰਾਂਗੇ।
ਬੁਲਾ ਤੇਰੇ ਮਾਮੇ ਦੇ ਹਾਂ।
ਕਿਵੇਂ ਆ?
ਦੋ ਸ਼ਬਦ ਕਹਿਣਾ ਚਾਹੋਗੇ ਤੁਸੀਂ?
ਦੋ ਸ਼ਬਦ, ਦੋ ਸ਼ਬਦ, ਇਹ ਵੀ ਦੋ ਹੀ ਬਣ ਗਏ। ਤੱਦੇ ਥੋੜਾ ਦੋ, ਸੱਸੇ ਦੇ ਪੈਰ ਚ ਬਿੰਦੀ ਬੱਬਾ ਲੱਦਾ, ਸ਼ਬਦ।
ਹਾਂ, ਇਹ ਤਾਂ ਬਾਲੇ ਬਣ ਗਏ।
ਸ਼- ਸ਼ਬਦ ਦੋ ਹੀ ਬਣੇ ਨੇ, ਸ਼ਬਦ ਦੋ ਹੀ ਬਣੇ ਨੇ, ਅੱਖਰ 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 ਚਾਰ ਬਣ ਗਏ। ਲਗਾ ਮਾਤਰਾਵਾਂ ਲਾ ਕੇ ਫੇਰ ਵੱਧ ਹੋ ਜਾਣਗੇ।
Thank you, thank you ਪੂਰਨ ਵਾਸਤੇ। ਲਓ, ਮੈਂ ਕਿ ਦੇ ਦੋ ਹੁਣ।
ਨਹੀਂ ਭੋਰ ਛੱਡ, ਮੈਂ ਤਾਂ ਪਾਊਡਰ ਬਣਾ ਦਿੰਦਾ।
ਤੁਸੀਂ ਸਰ, ਆਡੀਅੰਸ ਨੂੰ ਕੋਈ
ਇਹ ਸੱਤਿਆਨਾਸ਼ ਮਾਰ ਦੇਣਗੇ।
ਆਡੀਅੰਸ ਨੂੰ ਕੋਈ ਸਮਾਚਾਰ ਦੇਣਾ ਚਾਹੁੰਦੇ?
ਇਹ ਇਹਨਾਂ ਤੋਂ ਨਾ ਬਲਵਾਜ ਇੱਕ ਵਾਰੀ ਸ਼ੁਰੂ ਹੋ ਗਏ ਨਾ, ਘੱਟੋ ਘੱਟ ਦਸ ਮਿੰਟ ਭਾਸ਼ਣ ਦੇਣਗੇ।
ਕੋਈ ਨਾ, ਫਿਰ ਦਸ ਮਿੰਟ ਸੁਣ ਲਓ ਆਡੀਅੰਸ ਜਾਂ ਸਕਿਪ
ਅਸੀਂ ਤਾਂ ਮੈਦਾ ਬਣਾ ਦਿੰਨੇ ਆ।
ਟਿੰਕਾ ਟਿੰਕਾ।
ਜਾਂ ਤਾਂ ਫਿਰ ਦਸ ਮਿੰਟ ਸੁਣ ਲਓ, ਜਾਂ ਫਿਰ ਜਾਂ ਫਿਰ ਵੀਡੀਓ ਹੀ ਬੰਦ ਕਰ ਦੂ।
ਦਸ ਮਿੰਟ ਨਹੀਂ
ਮੈਦਾ ਬਣਾ ਦਿੰਨੇ ਆ, ਦੇਖ ਲੈ ਕਿੰਨਾ ਕੂੜਾ ਹੁੰਦਾ ਮੈਦਾ।
ਮੰਨ ਚਾਹੁੰਦੇ ਹੋ?
ਕਦੇ ਆਰਾ ਰੋਟ ਦੇਖਿਆ?
ਹੈਂ?
ਆਰਾ ਰੋਟ ਉਹ ਵੀ ਨਹੀਂ ਦੇਖਿਆ।
ਨਾ। ਤੁਸੀਂ ਜੀ?
ਦੇਖੋ ਜੀ, ਜਿੱਥੋਂ ਤੱਕ ਮੈਂ ਸਾਰਾ ਨਿਚੋੜ ਕੱਢਿਆ ਵੀ ਅੱਜ એનર્ਜੀ ਲੋ ਆ, ਤੁਸੀਂ ਸਾਡਾ ਸਿਰ ਘੱਟ ਹੀ ਖਾਓ।
ਤੇ ਚਾਰੇ ਪੰਜੇ ਅਸੀਂ।
ਤੇ ਜੇ ਤੂੰ
ਕਿ ਕੋਈ ਸਾਥੋਂ ਇਹੋ ਜਿਹਾ ਸ਼ਬਦ ਬੋਲਿਆ ਗਿਆ, ਤੂੰ ਦੁਬਾਰੇ ਵਲੌਗ ਬਣਾਉਣੋਂ ਹਟ ਜੇ।
ਅੱਜ ਮੇਰੀ એનર્ਜੀ
ਤੇ ਨਾਲੇ ਹੋਰ ਸੁਣ, ਜੇ ਤੂੰ
ਮੈਂ ਨਹੀਂ ਹਟਦਾ, ਤੁਸੀਂ ਬਹੁਤ ਕੁਝ ਬੋਲ ਚੁੱਕੇ ਹੋ।
ਲਾਸਟ ਵਾਲੀ ਗੱਲ, ਜੇ ਤੂੰ ਸਾਡੇ ਨਾਲ ਹੁੰਦਾ ਰਾਤ, ਠੀਕ ਹੈ, ਤੂੰ ਦੋ ਦਿਨ ਕੰਮ ਤੇ ਆਉਣਾ ਨਹੀਂ ਸੀਗਾ। ਕਿਉਂ ਮਲ, ਸਹੀ ਗੱਲ ਹੈ ਬਈ?
ਬਿਲਕੁਲ।
ਰਾਤ ਕੀ ਕੀਤਾ ਤੁਸੀਂ?
ਬਸ ਰਾਤ ਸਾਨੂੰ ਪਤਾ ਹੈ ਜਾਂ ਹੁਣ ਜਿਨ੍ਹਾਂ ਨੂੰ ਪਤਾ ਹੈ, ਬਸ ਉਹ ਰੱਬ ਨੂੰ ਪਤਾ ਹੈ ਜਾਂ ਵੱਡੀ ਟੀਮ ਨੂੰ ਪਤਾ ਹੈ।
ਜਾਂ ਵੱਡੀ ਟੀਮ ਨੂੰ
ਤੈਨੂੰ ਜ਼ਰੂਰ ਨਹੀਂ ਪਤਾ ਹੈਗਾ। ਜੇ ਤੂੰ ਹੁੰਦਾ ਜ਼ਰੂਰ ਪਛਤਾਉਂਦਾ, ਤੇ ਜਦੋਂ ਹੈ ਨਹੀਂ ਸੀ ਪਛਤਾਏਗਾ ਹੁਣ ਵੀ ਵੀ ਮੈਂ ਕਿਉਂ ਨਹੀਂ ਸੀ।
ਉਹ ਸ਼ੂਟ ਜਿਹੜਾ ਸੀ ਕੱਲ ਸੀ ਉਹ?
ਅੱਠ ਵਜੇ
ਹਾਂ, ਕੱਲ ਸੀ ਸ਼ੂਟ।
ਬਾਈ, ਤੜਕੇ ਤੋਂ ਅੱਠ ਵਜੇ ਤੋਂ ਟੰਗੇ।
ਸਵੇਰੇ ਬਾਈ ਚਾਰ ਵਜੇ ਖੜਾ।
ਇਹੀ ਚੀਜ਼ ਚੱਲੀ ਜਾਂਦੀ ਆ ਵੀ ਮੈਂ ਵੀ ਯਾਰ।
ਭੱਜ ਗਿਆ ਤੂੰ ਮਤਲਬ ਹੱਥੋਂ ਯਾਰ।
ਹੱਥੋਂ ਨਹੀਂ।
ਕਿਉਂ ਦੇਖ ਆਏ?
ਉੱਥੇ ਡਬਲ ਰੋਲ ਦੇਖ ਚੁੱਕੇ, ਮੈਨੂੰ ਬੁਲਾਇਆ ਨਹੀਂ ਤੁਸੀਂ, ਵਾਪਸ ਆਈ ਜਾਂਦੇ। ਤੇਰਾ ਡਾਇਲ ਦੇਖ, ਤੁਸੀਂ ਸਾਰੇ ਮੈਨੂੰ ਨਾ ਅਹ, ਭੜਕਾ ਭੜਕਾ ਕੇ ਸਰਪੰਚ ਖਿਲਾਫ ਕਰਤਾ।
ਚੰਗਾ ਭਲਾ ਉਹ ਬੈਠਾ ਉਹਦਾ ਭਾਈ ਕੌਣ, ਤਾਂ ਤੁਸੀਂ ਬੋਲਦੇ ਨਹੀਂ ਕੁਝ ਹਨਾ, ਆਈ ਨੇ ਬੋਲਦੀ ਆਉਂਦੀ ਹੈ। ਇਹ ਤੂੰ ਕਹਿ ਵੀ ਸਕਦਾ।
ਓਕੇ, ਡਨ।
ਤੂੰ ਕਹਿ ਸਕਦਾ।
ਮੈਂ ਤੈਨੂੰ ਦੇਖ ਲਿਆ, ਤੂੰ ਡਬਲ ਰੋਲ ਦੇ।
ਹਾਂ,
ਇੱਕ ਤਾਂ ਪਿਓ ਦਾ ਪੁੱਤ ਆ ਉਹ।
ਕੱਲਾ ਪਿਓ ਉਹਦਾ ਭਰਾ ਕੱਲਾ ਭਾਈ ਸੀ।
ਉਹਦਾ- ਉਹਦਾ ਪਿਓ ਵੀ ਕੱਲਾ।
ਨਹੀਂ, ਉਹਦਾ ਕੱਲਾ ਹੀ ਭਾਈ
ਹੋਰ ਤਾਂ ਹੋਰ ਉਹਨੇ
ਫਿਰ ਤੂੰ ਪੁੱਛ ਸਰਪੰਚ ਨੂੰ।
ਹਾਂ।
ਕਿਉਂ ਸਰਪੰਚ, ਤੈਨੂੰ ਕੀ ਲੱਗਦਾ ਲੱਗਦਾ ਕਿ ਇਹ ਮੈਂਬਰ ਆ?
ਉਹਦਾ ਪਿਓ ਕੱਲਾ ਹੀ ਹੈ।
ਕੀ ਲੱਗਦਾ? ਮੇਰੇ ਤਾਂ ਕਿਹਾ ਹਿਸਾਬ ਚ ਹੀ ਨਹੀਂ ਆ ਰਹੀ।
ਆ ਮੈਂ ਆਪਦੇ ਹਿਸਾਬ ਨਾਲ ਖੇਡ ਲਵਾਂ।
ਵੀ ਮੰਨ ਲਾ ਤੂੰ ਦੱਸਣਾ ਨਹੀਂ ਸਿੰਦਰੇ ਹੈ, ਹੋ ਸਕਦਾ ਹੈ, ਬਾਕੀ ਮੈਂ ਤਾਂ ਨਵੀਂ।
ਹਾਂ।
ਦੇਖ ਭੈਣੇ, ਜੇ ਜੋ ਤੇਰੀਆਂ ਅੱਖਾਂ ਨੇ ਦੇਖਿਆ ਨਾ, ਉਹ ਸਹੀ ਹੈ।
ਹਾਂ।
ਕਿਸੇ ਤੇ ਯਕੀਨ ਨਾ ਕਰ।
ਹਾਂ।
ਜਦੋਂ ਅੱਖਾਂ ਨਹੀਂ ਦੇਖ ਲਿਆ, ਹੋਰ ਕੀ ਭਾਲਦੀ ਐ?
ਫਿਰ ਤੂੰ ਇੱਥੇ ਕਹਿਣਾ, ਸਰਪੰਚ ਨਹੀਂ, ਮੇਰੀ ਗੱਲ ਸੁਣ, ਹੈ ਕੋਈ ਗੜਬੜ ਹੈ? ਦੇਖ, ਇਹ ਕੋ- ਕੋਈ ਕੋਈ ਗੜਬੜ ਨਹੀਂ, ਤੁਸੀਂ ਮੈਨੂੰ ਭੜਕਾਉਣੇ ਹੋ। ਉਹ ਭਾਈ, ਮੇਰੀ ਗੱਲ ਸੁਣ ਲੈ। ਅਹ ਫਿਰ ਤੇ ਇਹ ਬੋਲਣ ਲੱਗ, ਤੂੰ ਪਹਿਲਾਂ ਆਪਣੇ ਮਾਮੇ ਦਾ ਮੁੰਡਾ ਲੈ ਕੇ
ਲੱਭ ਪਹਿਲਾਂ ਜਾ ਕੇ।
ਚੱਲ ਸਿੰਦਰ, ਆ ਚੱਲੀਏ ਆਪਾਂ।
ਹਾਂ ਹਾਂ, ਫੇਰ ਇਹ ਘਰੇ ਆਉਂਦਾ ਰੌਲਾ
ਉਹ ਕਹਿ ਦੂਗਾ, ਉਹ ਕਹਿ ਦੂਗਾ ਇਹ ਗੱਲ ਲਾਸਟ ਵਾਲੀ।
ਫਿਰ ਇਹ ਤੋਂ ਬਾਅਦ
ਮੈਂ ਕਹੂੰਗਾ ਫਿਰ ਉਹ ਇਹ ਉੱਤੋਂ ਫੂਕਾਂ ਮਾਰਦਾ।
ਫਿਰ ਇਸ ਤੋਂ ਬਾਅਦ, ਠੀਕ ਆ, ਫਿਰ ਫਿਰ ਇਸ ਤੋਂ ਬਾਅਦ ਇਹ ਦੋਨੇ ਵਾਕੇ ਫਿਰ ਅੰਦਰ ਨੂੰ ਵੜਨ ਲੱਗੇ। ਤੂੰ ਮੈਂਬਰਾ ਮਗਰ ਜਾਈ ਨਾ, ਮੈਂਬਰਾ ਤੂੰ ਕਿਵੇਂ ਹੋਣਾ? ਫਿਰ ਤੂੰ ਪੁੱਠਾ ਮੁੜੇ ਆ, ਭਾਈ ਠੀਕ ਹੈ, ਤਾਂ ਐਂ ਵੀ ਚਾਹ ਪੀ ਲਾਂਗੇ, ਐਂ ਪੁੱਠਾ ਮੁੜੇ।
ਫਿਰ ਇਹ ਸ਼ਾਟ ਇਹ ਤੋਂ ਵੱਧ ਲੱਗੂਗਾ।
ਪਹਿਲਾਂ
ਅੰਦਰ ਵਾਲੇ ਪੀਪਲਾਂ ਨੂੰ ਉਠਾਓ ਫਿਰ। ਰਾਜੂ, ਅੰਦਰ ਵਾਲੇ ਪੀਪਲ ਨਾ, ਹੁਣ ਤੁਸੀਂ ਇੱਧਰ ਨੂੰ ਮੂੰਹ ਚੱਕ।
ਇੱਥੇ ਬਾਹਰ ਚ ਹੀ ਕਰਨਾ।
ਸੋਹਣਾ ਬਣ ਰਿਹਾ ਸੀ, ਸੋਹਣਾ ਬਣ ਰਿਹਾ ਸੀ ਮੇਰਾ। ਨਹੀਂ, ਚੁੱਪ ਚਾਪ।
ਮੇਰੇ ਮਨ 'ਚ ਪਤਾ ਫੀਲਿੰਗ ਕੀ ਆਈ? ਮੈਂ ਕਹਿੰਦੇ ਕਿ ਕਿਵੇਂ ਫੌਜੀਆਂ ਨੂੰ ਮਗਰ ਮਗਰ ਤੁਰੇ ਹੁੰਦੇ ਨੇ ਸਾਰੇ।
ਹੈ ਓਏ, ਆ ਸਹੀ ਨਹੀਂ ਸੀਗਾ ਇੱਥੋਂ।
ਤੁਹਾਨੂੰ ਐ ਨਹੀਂ ਲੱਗਦਾ ਯਾਰ ਡਾਈਟ ਤੇ ਹੋ ਗਏ?
ਪਤਲੀ ਹੋ ਗਈ।
ਹਾਂ।
ਜਦੋਂ ਮੇਰੇ ਪਾਪਾ ਮੁੱਕ ਗਿਆ ਸੀ, ਉਦੋਂ ਬਾਅਦ ਆਈ ਹੋ ਗਈ।
ਅੱਛਾ ਜੀ, ਕਿੰਨਾ ਕੁ ਚਿਰ ਹੋ ਗਿਆ?
ਅੱਜ ਕੱਲ ਨੂੰ ਦੋ ਮਹੀਨੇ ਹੋ ਜਾਣਗੇ ਅੱਜ ਬਾਅਦ ਬਸ ਆਇਆ।
ਕਿੰਨੀ ਕੁ ਉਮਰ ਸੀ?
ਥੋੜੀ ਜਿਹੀ ਸੀ ਉਮਰ ਤਾਂ।
ਤੁਰੇ ਫਿਰਦੇ ਸੀ?
ਉੱਥੋਂ ਨਾ ਲੈ ਲੈਂਦੇ ਵਾਈਟ ਸ਼ਰਟ, ਦਿਖਾ ਕਿੱਡਾ ਰੱਖਿਆ।
ਉਹ ਗਿਆ ਯਾਰ ਕੋਈ ਕਿੱਧਰ ਨੂੰ।
ਰੋਜੀ।
ਰੋਜੀ ਬਾਈ, ਪਹਿਲਾਂ ਗੱਲ ਸੁਣ ਲਓ ਪੂਰੀ, ਫੇਰ ਸੀਨ ਕਰੇ।
ਇਹਨੂੰ ਰੋਜੀ ਨਾ ਕਿਹਾ ਕਰੋ, ਡੇ ਨਾ। ਹਾਂ, ਫਿਰ ਰੋਜ਼ ਹੀ ਹੁੰਦਾ ਵੀ, ਰੋਜ਼ ਹੀ।
ਰੋਜੀ ਦਾ ਰੋਜੀ ਰੋਟੀ।
What is ਰੋਜ਼?
ਪਤਾ ਕੀ ਹੈ, ਤੁਸੀਂ ਭਾਲਦੇ ਫਿਰਦੇ ਹੁੰਦੇ ਹੋ ਤੁਸੀਂ ਸਰਪੰਚ ਨੂੰ, ਹਨਾ? ਉਹ ਭੱਜਣ ਉੱਥੋਂ, ਇੱਥੇ ਹੀ ਹੋਊਗਾ ਪੱਕਾ ਪਤਾ। ਉਹ ਦੂਜੀ ਮੋਟਰ ਤੇ, ਉਹਦਾ ਕੀ ਪਤਾ ਯਾਰ ਕਿੱਧਰ ਟੱਪ ਗਿਆ ਹੋਊ। ਇੱਥੇ ਹੀ ਹੋਊ, ਆਪਾਂ ਭਾਲ ਤਾਂ ਲਓ। ਇੱਕ ਐਂ ਕਰੋ ਯਾਰ, ਦੋ ਕਾ ਇੱਧਰ ਲੰਘ ਜਾਓ, ਦੋ ਕਾ ਇੱਧਰ।
ਆਹੋ, ਇੱਥੇ ਹੀ ਬੈਠਾ ਹੋਊ ਕਿਤੇ।
ਤੂੰ ਤੂੰ ਕਹੇਗਾ ਉਹ ਯਾਰ ਭਾਲਣ ਨੂੰ ਕਿਤੇ ਗਵਾਚਿਆ ਹੋਊ।
ਆਪੇ ਘਰੇ ਆਜੂ।
ਤੁਰੇ ਚੱਲਦੇ ਆ, ਹਾਂ, ਜਾਓ ਵੀ ਮਰਜ਼ੀ ਕਰੀ ਹਨਾ। ਤੇ ਸਿੰਦਰ ਨੂੰ ਤੇ ਤੈਨੂੰ ਡਰ ਹੈ ਇਹਨਾਂ ਦੋਨਾਂ ਨੂੰ।
ਫਿਰ ਤੁਸੀਂ ਮੋੜਿਓ ਸਾਨੂੰ। ਉਹ ਯਾਰ ਬੱਸ ਯਾਰ, ਮੈਂ ਕਿਹਾ ਬਹੁਤ ਦੂਰ ਲਿਆਏ, ਮੁੜ ਚੱਲਦੇ ਆ, ਆਪੇ ਆਜੂ।
ਇੱਥੇ ਆ ਕੇ ਜਦੋਂ ਉਰੇ ਜਾ ਕੇ ਨਾ, ਜਦੋਂ
ਮੋਟਰਾਂ
ਦੇਖ ਕੇ ਆਵਾਂਗੇ।
ਜਦੋਂ ਇੱਥੇ ਜਾ ਕੇ ਨਾ, ਉੱਥੇ ਕਹੋ ਵੀ ਹੈ ਹੀ ਨਹੀਂ ਹਨਾ ਯਾਰ। ਚਲੋ ਜਾਓ।
ਆਈ ਸੀ ਨਾ।
ਵਾਇਆ, ਛੱਡ ਦੇ, ਛੱਡ ਦੇ, ਮਰਨੇ ਆ ਜਾ।
ਠੀਕ ਤਾਂ ਸੀ ਆਇਆ।
ਖੜ ਜਾ। ਚੱਲ।
ਓਏ ਰਾਜ।
ਹੱਥ ਤੇਰੇ ਭਾਈ ਥੋੜੀ ਡਰ ਗਲਤ ਨਿਕਲ ਗਈ। ਚੱਲ।
आज हम नहीं डरेंगे ਐ ਬੋਲੀ।
ਹਾਂ, ਉਹ ਕੋਈ ਗੱਲ ਨਹੀਂ, ਚੱਲ ਦੇਣ ਆ ਜਾਏ। ਅੱਛਾ, ਚਾਹ ਨਹੀਂ ਪੁੱਛੇਂਗੀ?
ਚਾਹ ਲੈ, ਚਾਹ ਦੀ ਕੀ ਗੱਲ ਆ, ਹੁਣੇ ਬਣਾ ਦਿੰਨੀ ਆ।
ਓਹੋ, ਓਏ ਚਾਹ ਤਾਂ ਫੇਰ ਬਣਾ ਦੀ, ਪਹਿਲਾਂ ਗੱਲਾਂ ਨਹੀਂ ਕਰੇਂਗੀ ਚਾਰ ਮੇਰੇ ਨਾਲ?
ਗੱਲਾਂ ਤਾਂ ਕਰਾਂਗੇ, ਚੱਲ ਬੈਠ, ਫੇਰ ਹੀ ਚਾਹ ਬਣਾ ਦੂੰਗੀ। ਹੋਰ ਸੁਣਾ।
ਮੈਂ ਤਾਂ ਠੀਕ ਹਾਂ ਪਰ ਹਾਂ, ਆ ਜੀਜਾ ਜੀ ਆ ਗਏ।
ਸਿੰਦਰੇ ਆ ਗਿਆ ਇਹ।
ਆ ਜੀਜਾ ਜੀ, ਅਰੇ ਬਨਾ।
ਪੈਰੀ ਪੈਣਾ, ਉਹ ਪੈਰੀ ਪੈਣਾ ਤਾਂ ਠੀਕ ਹੈ
ਹਾਂ ਹਾਂ ਦੇਖੋ।
ਉਹ ਜੀਜਾ ਜੀ, ਜੀਜਾ ਜੀ ਕੀ ਕਰਦੇ ਪਏ ਹੈਗੇ ਆ?
ਸਾਹਮਣੇ। ਉਹ ਮੈਂ ਕਰਦਾ,
ਕੁਲਵੰਤ, ਐ ਨਾ ਕਰਿਆ ਕਰ ਤੂੰ।
ਉਹ ਮੇਰਾ ਸਾਲਾ ਆਇਆ, ਘੱਟ ਤੋਂ ਘੱਟ ਉਹਦੇ ਨਾਲ ਪਿਆਰ ਤਾਂ ਕਰਾਂ ਮਾੜਾ ਮੋਟਾ, ਦੱਸ ਪੁੱਛ ਕਰਾਂ ਉਹਦੀ।
ਅੱਜ ਜੀਜਾ ਜੀ ਬਹੁਤ,
ਫਿਰ ਪਿਆਰ ਐਂ ਕਰਦੇ ਹੁੰਦੇ ਨੇ?
ਹਾਂ, ਵੈਸੇ ਪੁੱਛਦਾ
ਜੀਜਾ ਜੀ ਬਹੁਤ ਹੋ ਗਿਆ ਪਿਆਰ ਜੀਜਾ ਜੀ।
ਠੀਕ ਹੈ,
ਹੋਰ ਕੋਈ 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 ਨਹੀਂ, ਆ ਆ ਬੈਠੋ ਬੈਠੋ।
ਹਾਂ ਹਾਂ,
ਕੋਈ ਗੱਲ ਨਹੀਂ, ਬੈਠ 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 ਬੈਠ।
ਇਹ ਬੈਠ ਬੈਠ।
ਆਏਂ ਕਰ ਸਿੰਦਰੇ, ਚਾਹ ਬਣਾ, ਮੇਰਾ ਸਾਲਾ ਆਇਆ, ਮੈਂ ਬਿਸਕੁਟ ਫੜ ਲਿਆਵਾਂ।
ਅੱਛਾ, ਓਏ ਹੁਣੇ ਹੀ ਆਇਆ, ਮੈਂ ਤਾਂ ਹਜੇ ਗੱਲਾਂ ਬਾਤਾਂ ਕਰਦੀ ਸੀ, ਘਰ ਦਾ ਹਾਲ ਚਾਲ ਪੁੱਛਦੀ ਸੀ। ਮੈਂ ਤਾਂ ਚਾਹ ਧਰਦੀ ਆ। ਹੋਰ?
ਹਾਂ ਜਲਦੀ ਧਰ, ਮੈਂ ਬਿਸਕੁਟ ਲਿਆਵਾਂ।
ਹਾਂ
ਚੰਗਾ,
ਚੰਗਾ।
ਹਾਂ, ਨਾ, ਵ- ਵਧੀਆ ਵਾਲਾ ਭੁਜੀਆ ਲੈ ਕੇ ਆਈ।
ਮੈਂ ਪੂਰਾ ਵਧੀਆ ਲੈ ਕੇ ਆਊਂ, ਚਿੰਤਾ ਨਾ ਕਰ।
ਚੰਗਾ। ਸ਼ੁਕਰ ਆ ਰੱਬ ਦਾ ਵੇ ਵੇ ਸ਼ੁਕਰ ਆ। ਮੈਂ ਤਾਂ ਸੋਚਿਆ ਸੀ ਕਿਤੇ ਮੇਰੇ ਗਲ ਨਾ ਪੈ ਜੇ, ਕਿਤੇ ਇਹਨੂੰ ਹੋਰ ਨਾ ਕੁਛ ਪਤਾ ਲੱਗ ਜੇ।
ਹੂੰ। ਸਰਪੰਚ ਹੁੰਦੇ ਕਿਵੇਂ ਗਲ ਪੈ ਜੂ? ਇਹਦਾ ਸਰਪੰਚ ਹੀ ਹੈ ਜਿਹੜਾ ਤੇਰੇ ਗਲ ਪੈ ਸਕਦਾ।
ਲਾ ਤਾਂ ਨਹੀਂ।
ਕਿਉਂ ਸ਼ਿੰਦਰੇ?
ਉਹੀ ਤਾਂ ਗੱਲ ਗੱਲ ਸਹੀ ਹੈ।
ਲੈ ਹੁਣ ਸ਼ਿੰਦਰੇ ਚਾਹ ਬਣਾ ਦੇ ਕਰੜੀ
ਚਾਹ ਤਾਂ ਬਣਾ ਦਿੰਨੀ ਆ, ਗੱਲ ਕਰ ਵੀ ਕੁਲਵੰਤ ਨੂੰ ਲਾਤਾ ਕਿ ਨਹੀਂ ਭੁਜੀਆ ਤੇ ਬਿਸਕੁਟ ਲੈਣਾ।
ਜੀ।
ਚੱਲ ਮੈਂ ਬਣਾਉਣੀ ਆ ਚਾਹ, ਬੈਠ ਰਹੇਗੀ।
ਬਣਾ ਕੇ ਰਜਾ ਕੱਟ।
ਹਲਾ ਹੁਣ ਹੁਣ ਮੈਂ ਤੈਨੂੰ ਕਿਉਂ
ਆਹੋ, ਮੈਂ ਜਾਣ ਕੇ ਤੁਸੀਂ ਹੋਰ ਦੁਕਾਨ ਤੇ ਨਹੀਂ ਜਾ ਸਕਦੇ?
ਦੂਜੀ ਦੁਕਾਨ ਵੀ ਬੰਦ ਸੀ, ਉਹ ਵੀ ਬੰਦ ਸੀ।
ਤੀਜੀ ਤੇ ਜਾ ਸਕਦੇ ਸੀ। ਛੋਟਾ ਪਿੰਡੀ ਸਹੀ ਹੈ, ਸਹੀ ਬੈਠਾ ਹੈ।
ਹਾਂ ਹਾਂ
ਉਹ ਕੋਈ ਨਾ, ਤੇਰੀ ਭੈਣ ਇੱਥੇ ਹੈ, ਤੂੰ ਵੀ ਇੱਥੇ ਹੈ।
ਮੇਰਾ ਕੱਢ ਜਾ। ਚੱਲ ਦੁਬਾਰੇ ਲਾ।
ਹਾਂ, ਮੈਂ ਅੱਜ ਇਹ ਦੋ ਸ਼ਬਦ ਕਹਿਣਾ ਚਾਹੁੰਦੀ ਹਾਂ ਕਿ ਸੈੱਟ ਤੇ ਆ ਕੇ ਤਾਂ ਬਹੁਤ ਅੱਛਾ ਲੱਗਦਾ ਹੁੰਦਾ ਰਾਜੂ ਦੇ। ਜਦੋਂ ਵੀ ਸੈੱਟ ਤੇ ਆਉਂਦੇ ਹਾਂ, ਬਹੁਤ ਟੈਨਸ਼ਨ ਫੀਲ ਹੁੰਦੇ ਆ, ਬਟ ਕਿ ਕੱਲ ਅਸੀਂ ਕਿਤੇ ਹੋਰ ਸੈੱਟ ਤੇ ਸੀਗੇ, ਉਹਦੇ ਕਰਕੇ ਨਾ ਨੀਂਦ ਇੰਨੀ ਜ਼ਿਆਦਾ ਆ ਰਹੀ ਆ, ਇੰਨੀ ਜ਼ਿਆਦਾ ਨੀਂਦ ਆ ਰਹੀ ਹੈ ਕਿ ਐਂ ਹੋ ਰਿਹਾ ਵੀ ਕਦੋਂ ਰਾਜੂ ਕਹਿ ਦੇਵੇ ਕਿ ਜਾਓ ਤੁਸੀਂ ਜਾ ਕੇ ਰੈਸਟ ਕਰ ਸਕਦੇ ਹੋ, ਬਟ ਨਹੀਂ, ਐਦਾਂ ਨਹੀਂ ਹੋ ਸਕਦਾ।
ਬਸ ਪੈਕਅਪ ਤੁਹਾਡਾ ਕਰੋ।
ਹੈਲੋ।
ਦੱਸੋ ਕੁਛ ਜਾਣ ਪਛਾਣ ਦੀਆਂ ਗੱਲਾਂ।
ਇੱਕ ਬਸ ਮੈਂ ਆਹ ਗੱਲ ਕਹਿਣਾ ਚਾਹੁੰਦੀ ਆ, ਮੁੰਡੇ ਦਾ ਨਾਂ ਕੀ ਹੈ ਜਿਹੜਾ ਆਪਣਾ ਮੁੰਡਾ ਗਾ ਦੂਜਾ? ਜਸ਼ਨ।
ਹੂੰ।
ਮੈਂ ਜਸ਼ਨ ਬਾਰੇ ਦੱਸਣਾ ਚਾਹੁੰਦੀ ਹਾਂ, ਜਸ਼ਨ ਚਾਹ ਦੇ ਵਿੱਚ ਨਾ ਚੀਨੀ ਬਹੁਤ ਪਾਉਂਦਾ ਆ, ਕਸਮ ਨਾਲ। ਮੈਂ ਇਸ ਮੁੰਡੇ ਨੂੰ ਕਹਿ ਰੱਖਿਆ ਕਿ ਚੀਨੀ ਨਾ ਪਾਇਆ ਕਰ, ਚੀਨੀ ਜ਼ਹਿਰ ਹੈ, ਸਿਹਤ ਵਾਸਤੇ ਬਿਲਕੁਲ ਅੱਛੀ ਨਹੀਂ ਹੈਗੀ।
ਸ਼ੂਗਰ ਹੋ ਜਾਂਦਾ। ਨਮਕ ਪਾ ਦਿਆ ਕਰ ਥੋੜਾ।
ਯਾਰ ਤੁਸੀਂ ਸ਼ੱਕਰ ਪਾਓ ਨਾ ਚਾਹ ਦੇ ਵਿੱਚ, ਸ਼ੱਕਰ ਪਾਓ, ਗੁੜ ਪਾਓ, ਹਲਕਾ ਜਿਹਾ ਨਮਕ ਵੀ ਪਾ ਦਿਓ ਦਿਲ ਕਰਦਾ ਤਾਂ।
ਮੈਡਮ ਜੀ, ਜਿਹੜੀ ਤੁਹਾਨੂੰ ਪੇਮੈਂਟ ਲੱਗਦੀ ਆ, ਉਹ ਚ ਪੰਜਾਹ ਰੁਪਏ ਸ਼ੱਕਰ ਲਿਆ ਦਿਆ ਕਰੋ।
ਕਿਉਂ ਲਿਆ ਦਿਆ ਕਰੀਏ ਪੰਜਾਹ ਰੁਪਏ ਦਾ ਸ਼ੱਕਰ ਹੈ?
ਹਾਂ, ਹੱਸਦਾ ਵਸਦਾ ਇੰਨਾ ਸੋਹਣਾ ਘਰ ਹੈ, ਹਰੇਕ ਚੀਜ਼ ਘਰ ਹੈਗੀ ਹੈ, ਜਾਣ ਕੇ ਹੀ ਚੀਨੀ ਪਾਉਂਦਾ ਆ ਉਹ। ਚਲੋ।
ਓਏ ਹੋਏ ਜੀ, ਗੇਟ ਖੁੱਲ੍ਹਾ ਹੁੰਦਾ।
ਕਿੰਨਾ ਸੋਹਣਾ ਬਣਿਆ ਸੀ ਨਾ ਸੀਨ।
ਪੂਰਾ ਕਰ ਲਈ ਫਿਰ।
ਬਹੁਤ ਤਕੜਾ ਕੰਮ ਹੈ।
ਤੇ ਤੂੰ ਰੋਕਣਾ ਸੀ।
ਰੋਕਣਾ ਸੀ ਨੂੰ।
ਅੜਾਟ ਅੜਾ- ਵਿਆਹ ਜੋਗੇ ਅੜਾਟ ਬੁੜੇ ਦਾ ਭੋਗੇ।
ਡਾਟ ਬੁੜੇ ਦਾ ਭੋਗੇ।
ਆਹੋ।
ਅੱਛਾ ਚੱਲ ਠੀਕ ਹੈ, ਦੁਬਾਰੇ ਲਾ, ਕਲੋਏ ਲਾ। ਉਹੀ ਗੱਲ ਹੋ ਗਈ, ਕਹਿੰਦਾ ਵਿਆਹ ਜੋਗੇ ਡਾਟ ਬੁੜੇ ਦਾ ਭੋਗੇ।
ਹਾਂ, ਅੜਾਟ ਬੁੜੇ ਦਾ ਭੋਗੇ।
ਹਾਂ ਵੀਰੇ, ਲਾਇਆ ਹੈ। Love you, love you audience ਨੂੰ ਬਹੁਤ ਸਾਰਾ ਪਿਆਰ ਸਤਿਕਾਰ ਤਹਿ ਦਿਲੋਂ ਧੰਨਵਾਦ ਸਾਡੀਆਂ ਵੀਡੀਓਜ਼ ਨੂੰ ਲਾਈਕ, ਸ਼ੇਅਰ ਤੇ ਸਾਡੇ ਬਾਰੇ ਸੋਹਣੇ ਸੋਹਣੇ ਕਮੈਂਟ ਕਰਨ ਵਾਸਤੇ।
ਕਿੱਥੇ?
ਇਸ ਕਰਕੇ ਬਹੁਤ ਬਹੁਤ ਸ਼ੁਕਰੀਆ ਜੀ। ਜਿਉਂਦੇ ਵਸਦੇ ਰਹੋ ਤੇ ਏਦਾਂ ਹੀ ਸਾਨੂੰ ਦੇਖਦੇ ਰਹੋ, ਇਦਾਂ ਹੀ ਪਿਆਰ ਦਿੰਦੇ ਰਹੋ।
ਕੋਈ ਨਾ, ਦੇਖਦੇ
ਆਪਦੀ ਪ੍ਰਮੋਸ਼ਨ ਕਰ ਲਓ ਇੰਸਟਾਗ੍ਰਾਮ ਵਾਲੀ।
ਇੰਸਟਾਗ੍ਰਾਮ ਵਾਲੀ ਪ੍ਰਮੋਸ਼ਨ ਕਰ ਲਓ ਜੀ। ਮੇਰੇ ਇੰਸਟਾਗ੍ਰਾਮ ਤੇ ਹੈਗਾ ਹੈ ਰਜਿੰਦਰ ਰੋਜ਼ੀ, ਉਸ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਮੇਰਾ YouTube channel ਹੈਗਾ ਆ ਮਿਸਟਰ ਐਂਡ ਮਿਸਿਸ ਚਾਹਲ ਤੇ, ਉਸ ਨੂੰ ਸ਼ੇਅਰ ਕਰੋ ਤਾਂ ਕਿ ਮੈਂ ਵਧੀਆ ਵਧੀਆ ਅੱਗੇ ਤੋਂ ਕੰਟੈਂਟ ਪਾਉਣੇ ਸਟਾਰਟ ਕਰਾਂ, ਕਿਉਂਕਿ ਮੈਂ ਹੁਣ ਕਰਨੇ ਆ।
ਨਹੀਂ ਆਉਂਦੀ ਤਾਂ ਡਿਸਲਾਈਕ ਵੀ ਕਰ ਸਕਦੇ।
ਹਾਂ, ਡਿਸਲਾਈਕ ਬਿਲਕੁਲ ਕਰ ਸਕਦੇ ਹੋ ਕਿ ਜੇ ਨਹੀਂ ਪਸੰਦ ਆਉਂਦੀ, ਪਰ ਤੁਸੀਂ ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੈਂ ਉਸ ਤੇ ਹੋਰ ਵੀਡੀਓਜ਼ ਪਾਵਾਂ ਤੇ ਤੁਹਾਨੂੰ ਵਧੀਆ ਲੱਗਣ।
ਚੱਲ। ਇੱਥੋਂ ਹੈਂ?
ਮੈਂ ਹੀ ਭੋਰ ਦਿੰਨਾ ਤੂੰ ਤਾਂ। ਗੱਲਾਂ ਵੀ ਨਹੀਂ ਚੱਜ ਦੀਆਂ ਕਰਦਾ।
ਤੂੰ ਜਿੱਥੇ ਟਿਕਦਾ ਕਿਹਾ ਸੀ ਨਾ, ਟਿਕਦਾ ਹਨਾ।
ਸੋਹਣਾ ਸੀ।
ਭੋਰ ਦਿੰਦਾ।
ਸੋਹਣਾ ਸੀ ਹੋਰ ਯਾਰ, ਅਸੀਂ ਤਾਂ ਕਹਿਣਾ ਕਮ ਮੈਂ ਨਹੀਂ ਇੱਕ
ਟਿਕਦਾ ਟਿਕਦਾ ਤੇ ਸ਼ਬਦ ਨਾ ਦੁਬਾਰੇ ਚੱਕ ਲਈ ਜਿੱਥੇ ਟਿਕਦਾ ਤਾਂ ਕੀ ਜੇ ਮੈਂ ਤੈਨੂੰ ਟਿਕਾ ਸਕਦਾ ਤਾਂ ਕੁਲਵੰਤ ਦਾ ਚੀਜ਼ ਹੀ ਕੀ ਆ, ਐਂ ਕਹੀ ਇੱਥੋਂ।
ਭੋਰ ਦਾ ਸਹੀ ਨਹੀਂ ਹੈਗਾ ਸ਼ਬਦ।
ਉਹ ਫਿਰ ਉੱਥੇ ਫਲੋ ਨਹੀਂ ਸੀ ਬਣਦਾ, ਮੈਂ ਤਾਂ ਮੈਂ ਤੋਂ।
ਨਹੀਂ, ਭੋਰ ਦਾ ਵਰਡ ਸਹੀ ਨਹੀਂ।
ਨਹੀਂ, ਸਹੀ ਨਹੀਂ।
ਸਾਰਾ ਪਿੰਡ ਉਹ ਗਿਆ ਮੂਸਾ।
ਅੱਛਾ ਜੀ। ਕਿਉਂ?
ਸਤਿ ਸ਼੍ਰੀ ਅਕਾਲ।
ਮੂਸਾ ਕਾਹਤੋਂ ਗਿਆ?
ਉਹ ਅਸੀਂ ਕਿਹਾ ਕਿਤੇ ਮੂਸਾ ਵਾ, ਅਸੀਂ ਉੱਥੇ ਸਾਰਾ ਪਿੰਡ ਸਾਰਾ ਗਾਤਾ ਸੀ। ਉਹ ਫਿਰ ਅਸੀਂ ਉਹਨੂੰ ਪੁੱਛਿਆ, ਉਹ ਕਹਿੰਦੇ ਵੀ ਉੱਥੇ ਨਹੀਂ, ਉਹ ਤਾਂ ਉਹ- ਉਹ ਸੜਕ ਤੇ ਜਾਓ, ਉਹ ਤੇ ਹੀ ਘਰ ਆ। ਫਿਰ ਮੈਂ ਪਤਾ ਤੇਰੇ ਉੱਥੇ ਗਏ।
ਧਰ ਦੇ ਇੱਥੇ ਧਰ।
ਕਿੱਥੇ ਜੀ? ਜਿੱਥੇ ਤੇਰਾ ਘਰ ਬਣਾਇਆ, ਵੀਡੀਓ 'ਚ ਨਹੀਂ ਬਣਾਉਂਦੇ। ਅੱਛਾ ਜੀ। ਉੱਥੇ ਉਹ ਕਹਿੰਦੇ ਵੀ ਉੱਥੇ ਪਤਾ ਕਰੋ। ਆ ਮੇਰੇ ਨਾਲ ਸਰਪੰਚ ਨਹੀਂ।
ਸੇਮ ਸੇਮ ਮੈਚਿੰਗ ਹੋ ਗਈ।
ਸਤਿ ਸ਼੍ਰੀ ਅਕਾਲ। ਅਸੀਂ ਕੋਈ ਵੀਡੀਓ ਨਹੀਂ ਛੱਡਦੇ, ਕੋਈ ਵੀ, ਸਾਰੀਆਂ ਦੇਖਦੇ ਆ। ਸ਼ੁਰੂ ਤੋਂ ਸਟਾਰਟਿੰਗ ਤੋਂ ਚੱਲਦੇ, ਪਹਿਲੀ ਤੋਂ ਹੀ ਅਸੀਂ ਦੇਖਦੇ ਆ ਰਹੇ ਹਾਂ, ਕੋਈ ਵੀਡੀਓ ਨਹੀਂ।
ਪੜਦੇ ਨਾ, ਪੜਦੇ ਨਾ ਹੁੰਦਾ।
ਉੱਥੇ ਜਾ ਕੇ ਮੈਂ ਕਿਹਾ ਮੈਂਬਰ ਦੇ ਘਰੇ ਚੱਲੋ ਪਹਿਲਾਂ, ਚਲੋ ਆਪੇ ਚੱਲੋ। ਉਹ ਸਾਈਕਲ ਵਾਲੇ ਨੂੰ ਫੋਨ ਕੀਤਾ।
ਕਿਤੇ ਕੱਲ ਕੱਲ ਪਰਸੋਂ ਦੀ ਗੱਲ।
ਆ ਜਿਹੜੀ ਆ ਫਿਰ ਨਵੀਂ ਅਠਾਰਾਂ ਚ ਵੀਡੀਓ ਆਈ ਹੋਈ ਆ ਅਰਸ਼ਦੀਪ, ਉਹਨੂੰ ਫੋਨ ਕੀਤਾ, ਉਹ ਦੱਸੇ ਹੀ ਨਾ, ਉਹ ਕਹਿੰਦਾ ਬਈ ਮੈਨੂੰ ਕੀ ਪਤਾ। ਫਿਰ ਉਹਨੂੰ ਫਿਰ
ਵੀਡੀਓ 'ਚ ਨੰਬਰ ਪਾਇਆ ਤਾਂ ਹੋਇਆ।
ਹਾਂ, ਅਸੀਂ ਉਹ ਤੋਂ ਉਹਤੇ ਲਾਈ ਡਿਸਪਲੇ ਤੇ ਕੱਢਿਆ ਨੰਬਰ, ਉਹਨੂੰ ਨੰਬਰ ਲਾਇਆ।
ਉਹ ਚਲਿਆ ਗਿਆ।
ਕਿਹੜੇ?
ਕੁਲਵੰਤ।
ਅੱਛਾ, ਕੁਲਵੰਤ।
ਪਾਪਾ ਨੂੰ ਕੀ
ਤੇ ਪੁਲਿਸ ਮੁਲਾਜ਼ਮ ਆਪਣੇ ਮੁਲਾਜ਼ਮ
ਐ ਬਸ ਅੱਡੋ ਅੱਡ ਹੈ ਨਾ, ਜਿਵੇਂ ਜਿਵੇਂ ਸੀਨ ਦੇ ਹੁੰਦੇ ਆ।
ਅੱਛਾ, ਕਦੇ ਰਾਜੂ ਸਾਡੇ ਕੰਨੀ ਵੀ ਮਾਰੋ ਯਾਰ, ਜਿਹੜਾ ਪੂਰੀ ਟੀਮ ਨੂੰ ਲੈ ਕੇ ਆਓ।
ਪੂਰੀ ਆਊਗੀ, ਅੱਧੀ ਨਹੀਂ ਆਊਗੀ।
ਪੂਰੀ ਆਓ, ਮੈਂ ਤਾਂ ਤੈਨੂੰ ਕਰਦਾ ਨਹੀਂ।
ਤੇ ਵਧੀਆ ਵਾ, ਬਹੁਤ ਸੋਹਣਾ ਮਾਤਾ ਨੂੰ ਬਹੁਤ
ਮੇਲਾ ਬੜਾ ਮਸ਼ਹੂਰ ਆ ਸਾਡਾ।
ਲੁਧਿਆਣਾ
ਲੁਧਿਆਣੇ ਦੇ ਕੋਲੇ।
ਹਾਂ, ਮਲੇਰਕੋਟਲੇ
ਓਏ ਨਹੀਂ, ਉਹ ਤਾਂ ਬਹੁਤ ਅੱਗੇ ਚਲਿਆ ਗਿਆ, ਮਲੇਰਕੋਟਲੇ ਦੇ ਲਾਗੇ।
ਮਲੇਰਕੋਟਲੇ ਦੇ ਕੋਲ ਹੈ।
ਮੇਰੀ ਗੱਲ ਹੋਈ ਸੀ ਨਾ ਵੀਡੀਓ ਕਾਲ ਤੇ।
ਅਹਿਮਦਗੜ੍ਹ ਆ, ਮਲੇਰਕੋਟਲੇ ਦੇ ਲਾਗੇ।
ਮਲੇਰਕੋਟਲੇ ਦੇ ਕੋਲ ਅਹਿਮਦਗੜ੍ਹ। ਉਹ ਤਾਂ ਆ ਰਿਹਾ ਉਰੇ ਅਹਿਮਦ।
ਮੈਨੂੰ ਤਰਨ ਤਾਰਨ ਲੱਗਿਆ।
ਅਹਿਮਦਗੜ੍ਹ ਮੰਡੀ।
ਛਪਾਰ ਦਾ ਮੇਲਾ ਬਹੁਤ ਚੱਲਦਾ।
ਅੱਛਾ, ਕਿੱਥੇ ਆਏ ਸੀ ਤੁਸੀਂ ਅੱਜ?
ਯਾਰ ਅਸੀਂ ਤਾਂ ਸਾਨੂੰ ਅਸੀਂ ਇੱਧਰ ਆਏ ਸੀਗੇ, ਅਸੀਂ ਕਿਹਾ ਚੱਲ ਰਾਜੂ ਨੂੰ ਸਪੈਸ਼ਲ, ਅਸੀਂ ਤਾਂ ਮੈਂ ਤਾਂ ਮੂਸਾ ਸਮਝਦਾ ਸੀ ਵੀ ਤੇਰਾ ਪਿੰਡ ਮੂਸਾ ਵਾ।
ਉਸ ਤੋਂ ਬਾਅਦ ਕਿੱਥੇ ਗਏ ਤੁਸੀਂ?
ਉਸ ਤੋਂ ਬਾਅਦ ਅਸੀਂ ਉੱਧਰ
ਗੈਸਟਾਂ ਨੂੰ ਭੁਜੀਆ ਖਵਾਉਣਾ ਸੀ ਇੱਧਰ।
ਗੈਸਟ ਆਏ ਸੀ ਜਦੋਂ ਗਏ।
ਮੈਂ ਕਹੇਗਾ
ਅਸੀਂ ਨਾਲ ਦੇ ਨਾਲ ਭੁਜੇ ਤੇ ਚਪਟ ਪਏ।
ਮੈਂ ਕਿਹਾ ਸੀ ਨਾ ਵੀ ਨਹੀਂ ਖਾਣਾ, ਜਾਣ ਦੀ ਖਾਸੀ ਜੋ ਟੁੱਟ ਕੇ ਪੈ ਗਏ।
ਕੌਣ ਖਾ ਗਿਆ ਚੱਕ ਕੇ ਬਿਸਕੁਟ ਖਾਣਾ?
ਆਹਾ, ਉਹਨਾਂ ਦਾ ਇੱਕੋ ਦਿੱਤਾ ਮੈਂ ਕਦੇ ਬਈ ਨੂੰ
ਉਹਦੇ ਤੇ
ਮੈਂ ਕਦੀ ਮੈਂ
ਇਹਨੂੰ ਫੜਾਇਆ।
ਉਹ ਦੋਨੇ ਮੇਰੇ ਕੋਲ।
ਦਾ ਹੋ ਚੁੱਕਿਆ ਪੈਕਅਪ, ਕਿੱਦਾਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ ਬਾਈ।
ਮੈਂ ਕਿਤਾ ਬੰਦ ਨੇ।
ਮੈਂ ਕਿੱਥੋਂ ਬੰਦ ਆ?
ਆ ਦੇਖਾ ਕੱਢਤੀ।
ਅੱਛਾ।
ਰਾਜੂ ਬਸ।
ਹਾਂ, ਬਸ ਨਹੀਂ ਹੁੰਦਾ।
ਮੈਡਮ ਜੀ, ਹੁਣ ਤੁਸੀਂ ਜਾਓ ਘਰ ਨੂੰ।
ਰੁੱਤੀ।
ਓਕੇ।
ਇਜਾਜ਼ਤ ਹੈ ਜੀ।
ਯੈਸ।
ਚੰਗਾ ਜੀ, ਆਡੀਅੰਸ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਆਡੀਅੰਸ ਨੂੰ ਇਹ ਕਹਿੰਦੇ ਆ ਵੀ ਜੁੜੇ ਰਹੋ ਬਾਈ ਜੀ, ਵੱਧ ਤੋਂ ਵੱਧ ਵੀਡੀਓ ਦੇਖੋ, ਸ਼ੇਅਰ ਕਰੋ, ਪਿਆਰਿਆਂ ਨੂੰ ਕਹੋ ਤੇ ਸਪੋਰਟ ਕਰੋ ਸਾਡੀ।
ਤੇ share ਕਰੋ ਦੱਬ ਕੇ।
ਤੁਹਾਡੇ ਲਈ ਅਸੀਂ ਬਹੁਤ ਵਧੀਆ ਕਨਸੈਪਟ ਲਿਆਈਏ ਤੇ ਵਧੀਆ ਵਧੀਆ ਕਮੈਂਟ ਕਰੋ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ। ਆਡੀਅੰਸ ਨੂੰ ਕੋਈ ਸੁਨੇਹਾ ਬਾਈ?
ਹਾਂਜੀ ਬਈ, ਆਡੀਅੰਸ ਨੂੰ ਇਹੀ ਸੁਨੇਹਾ ਹੈਗਾ ਕਿ ਬਹੁਤ ਮਿਹਨਤ ਲੱਗਦੀ ਆ ਬਈ ਪਾਰਟ ਤੇ, ਤੇ ਬੇਨਤੀ ਤੁਹਾਨੂੰ ਇਹ ਆ ਕਿ ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਕਿਰਦਾਰ ਦਾ ਕੰਮ ਪਸੰਦ ਆਉਂਦਾ ਉਹਨੂੰ ਪਰਸਨਲੀ ਕਮੈਂਟ ਕਰਿਆ ਕਰੋ ਤੇ ਉਹਨਾਂ ਦਾ ਨਾਮ ਲਿਖਿਆ ਕਰੋ, ਮੈਂਸ਼ਨ ਕਰਿਆ ਕਰੋ, ਹੈਨਾ? ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਿਉਂਕਿ ਤੁਹਾਡੇ ਹੌਸਲੇ ਕਰਕੇ ਹੀ ਅਸੀਂ ਤੁਰੇ ਫਿਰਦੇ ਹਾਂ, ਹਨਾ? ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤੇ ਅਸੀਂ ਹੋਰ ਬਹੁਤ ਸੋਹਣਾ ਕੰਮ ਕਰਾਂਗੇ ਤੇ ਵਧੀਆ ਵਧੀਆ ਐਪੀਸੋਡ, ਵਧੀਆ ਵਧੀਆ ਕੰਮ ਤੁਹਾਡੇ ਅੱਗੇ ਲੈ ਕੇ ਆਵਾਂਗੇ।
ਧੰਨਵਾਦ ਜੀ।
ਤੁਸੀਂ ਮੈਡਮ ਜੀ ਕੁਝ ਕਹਿਣਾ ਚਾਹੁੰਦੇ ਹੋ?
ਜੋ ਕੁਛ ਟਿੰਕੇ ਨੇ ਕਿਹਾ, ਮੈਂ ਵੀ ਉਹੀ ਕੁਛ ਕਹਿਣਾ ਚਾਹੁੰਦੀ ਹਾਂ। ਸਾਡੀ ਸੱਚੀ ਬਹੁਤ ਮਿਹਨਤ ਲੱਗਦੀ। ਹੁਣ ਮੈਂ ਪੂਰੀ ਤਰ੍ਹਾਂ ਥੱਕ ਚੁੱਕੀ ਹਾਂ, ਟੁੱਟ ਚੁੱਕੀ ਹਾਂ।
ਸੀਨ ਤਾਂ ਚਾਰ ਆਏ ਆ ਤੁਹਾਡੇ।
ਉਹ
ਸੀਨ ਬੇਸ਼ੱਕ ਚਾਰ ਆਇਆ, ਲੇਕਿਨ ਸਵੇਰ ਦੇ ਉੱਠ ਕੇ ਜਾਗਣਾ,
ਬਾਕੀ ਰਾਤ
ਜਾਗਣਾ ਹੀ ਬਹੁਤ ਔਖਾ।
ਲੈ, ਬੈਠਣਾ ਕਿੰਨਾ ਔਖਾ ਹੈ।
ਮੈਂ ਫਿਰ ਮਾੜੀ ਜਿਹਾ ਲਪੇਟ ਲਾਂ, ਨਾਲ ਤਾਂ ਹਵਾ ਹੀ ਚੱਲੀ ਜਾਂਦੀ ਹੈ।
ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਧੰਨਵਾਦ।
Thank you. ਤੇ ਸਾ- ਮੈਂ ਤੁਹਾਡਾ ਆਪਣਾ ਡੀਓਪੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।